ਤੁਸੀਂ ਸੁਣ ਰਹੇ ਹੋ ਗੁਰੂ ਤੇਗ ਬਹਾਦਰ ਸੀਕਰੀਆ ਕਿਤਾਬ ਲੜੀਵਾਰ ਭਾਗ 11। ਇਹ ਲੇਖ ਬਿਰਜਿੰਦਰ ਪਾਲ ਸਿੰਘ ਜੀ ਦੇ ਲਿਖੇ ਹੋਏ ਨੇ। ਬਿਰਜਿੰਦਰ ਪਾਲ ਸਿੰਘ, ਚੀਫ ਆਰਗਨਾਈਜ਼ਰ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਮਤੀ ਦਾਸ ਜੀ ਦੀ ਸ਼ਖਸੀਅਤ ਬਾਰੇ ਲੇਖ ਲਿਖਿਆ ਹੈ। ਮਤੀ ਦਾਸ ਜੀ ਕੌਣ ਸੀ, ਆਓ ਜਾਣਦੇ ਹਾਂ। ਭਾਈ ਮਤੀ ਦਾਸ ਜੀ ਦਾ ਜਨਮ ਸੰਨ 1641 ਈਸਵੀ ਵਿੱਚ ਪਿੰਡ ਕਰਿਆਲਾ, ਜ਼ਿਲ੍ਹਾ ਜੇਹਲਮ, ਹੁਣ ਪਾਕਿਸਤਾਨ ਵਿੱਚ ਹੋਇਆ। ਆਪ ਜੀ ਦੇ ਪਿਤਾ ਦਾ ਨਾਮ ਭਾਈ ਹੀਰਾਨੰਦ ਜੀ ਸੀ, ਜੋ ਹਰਗੋਬਿੰਦ ਸਾਹਿਬ ਜੀ ਦੀ ਫੌਜ ਵਿੱਚ ਫੌਜਦਾਰ ਸੀ। ਇੱਕ ਵਾਰ ਆਪ ਜੀ ਨੇ ਬਕਾਲਾ ਵਿਖੇ ਗੁਰੂ ਹਰਗੋਬਿੰਦ ਸਾਹਿਬ ਦੇ ਦਰਸ਼ਨ ਕਰਨ ਆਏ ਤੇ ਗੁਰੂ ਸਾਹਿਬ ਜੀ ਦੇ ਹੋ ਕੇ ਰਹਿ ਗਏ। ਗੁਰੂ ਸਾਹਿਬ ਉਹਨਾਂ ਦੀ ਸੇਵਾ ਅਤੇ ਵਿਦਵਤਾ ਤੋਂ ਕਾਫੀ ਪ੍ਰਭਾਵਿਤ ਹੋਏ। ਸਮਾਂ ਪਾ ਕੇ ਗੁਰੂ ਤੇਗ ਬਹਾਦਰ ਸਾਹਿਬ ਨੇ ਆਪ ਜੀ ਨੂੰ ਆਪਣਾ ਦੀਵਾਨ ਥਾਪਿਆ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੇ ਪੂਰਬ ਦੇ ਬੰਗਾਲ ਦਾ ਦੌਰਾ ਕੀਤਾ ਤਾਂ ਆਪ ਜੀ ਨੂੰ ਨਾਲ ਹੀ ਰੱਖਿਆ। ਸਤੀ ਦਾਸ ਜੀ ਆਪ ਜੀ ਦੇ ਸਕੇ ਭਰਾ ਸਨ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕਿਰਪਾ ਆਪ ਜੀ ਤੇ ਹਮੇਸ਼ਾ ਰਹਿੰਦੀ ਸੀ। ਗੁਰੂ ਸਾਹਿਬ ਆਪ ਜੀ ਨੂੰ ਭਾਈ ਜੀ ਕਹਿ ਕੇ ਸੰਬੋਧਨ ਕਰਦੇ ਸੀ। ਆਪ ਜੀ ਭਾਈ ਪਿਰਾਗਾ ਜੀ ਦੇ ਖਾਨਦਾਨ ਵਿੱਚੋਂ ਸੀ। ਭਾਈ ਹੀਰਾਨੰਦ ਜੀ ਆਪਣੇ ਦੋਨੋਂ ਪੁੱਤਰ ਗੁਰੂ ਹਰ ਰਾਏ ਜੀ ਦੇ ਸਪੁਰਦ ਕਰਕੇ ਅਕਾਲ ਚਲਾਣਾ ਕਰ ਗਏ ਸਨ। ਭਾਈ ਹੀਰਾਨੰਦ ਜੀ ਦੀਵਾਨ ਦਰਗਹਿ ਮੱਲ ਦੇ ਭਰਾ ਸਨ, ਜੋ ਗੁਰੂ ਹਰਕ੍ਰਿਸ਼ਨ ਸਾਹਿਬ ਵੇਲੇ ਵੀ ਦੀਵਾਨ ਸਨ। ਵਡੇਰੀ ਉਮਰ ਹੋਣ ਕਰਕੇ ਗੁਰੂ ਤੇਗ ਬਹਾਦਰ ਜੀ ਸਮੇਂ ਦਰਗਹਿ ਮੱਲ ਜੀ ਨੇ ਆਪਣੇ ਭਤੀਜੇ ਭਾਈ ਮਤੀ ਦਾਸ ਜੀ ਨੂੰ ਦੀਵਾਨ ਬਣਾਉਣ ਦੀ ਸਿਫਾਰਸ਼ ਕੀਤੀ, ਜੋ ਗੁਰੂ ਸਾਹਿਬ ਨੇ ਸਵੀਕਾਰ ਕਰ ਲਈ। ਆਪ ਜੀ ਫਾਰਸੀ ਦੇ ਵਿਦਵਾਨ ਸਨ। ਜਦੋਂ ਔਰੰਗਜ਼ੇਬ ਨੇ 1665 ਈਸਵੀ ਵਿੱਚ ਧਮਤਾਨ ਤੋਂ ਗੁਰੂ ਜੀ ਨੂੰ ਦਿੱਲੀ ਵਿਖੇ ਮਿਲਣ ਲਈ ਆਲਮ ਖਾਨ ਰੋਹਿਲਾ ਨੂੰ ਭੇਜਿਆ ਤਾਂ ਗੁਰੂ ਸਾਹਿਬ ਅਤੇ ਚੋਣਵੇਂ ਸਿੱਖਾਂ ਸਮੇਤ ਭਾਈ ਮਤੀ ਦਾਸ ਜੀ ਨਾਲ ਸਨ। ਦੁਬਾਰਾ ਜਦੋਂ 1675 ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਗ੍ਰਿਫਤਾਰ ਕਰਨ ਲਈ ਆਦੇਸ਼ ਦਿੱਤੇ, ਉਦੋਂ ਵੀ ਚੋਣਵੇਂ ਸਿੱਖਾਂ ਵਿੱਚ ਵੀ ਆਪ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਗੁਰਦਿੱਤਾ ਜੀ ਅਤੇ ਭਾਈ ਉਦੈ ਜੀ ਸਮੇਤ ਗੁਰੂ ਜੀ ਦੇ ਨਾਲ ਸਨ। ਲਗਭਗ ਸਾਰੇ ਇਤਿਹਾਸਕ ਸੋਮਿਆਂ ਅਨੁਸਾਰ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਨੇ ਗ੍ਰਿਫਤਾਰੀ ਦਿੱਤੀ ਤੇ ਬਾਕੀ ਸਿੰਘਾਂ ਨੂੰ ਸ਼ਹਾਦਤ ਤੋਂ ਬਾਅਦ ਸਰੀਰ ਦੀ ਸੰਭਾਲ ਅਤੇ ਬਾਅਦ ਦੇ ਹਾਲਾਤਾਂ ਨਾਲ ਨਜਿੱਠਣ ਲਈ ਰੋਕ ਦਿੱਤਾ ਗਿਆ।
ਗੁਰੂ ਸਾਹਿਬ ਨੂੰ ਇੱਕ ਡਰਾਉਣੀ ਹਵੇਲੀ ਵਿੱਚ ਕੈਦ ਕੀਤਾ ਗਿਆ। ਕਾਫੀ ਤਸੀਹੇ ਦਿੱਤੇ ਗਏ। ਭਾਈ ਮਤੀ ਦਾਸ ਜੀ ਨੇ ਗੁਰੂ ਸਾਹਿਬ ਪਾਸ ਜਾ ਕੇ ਬੇਨਤੀ ਕੀਤੀ, ਜੇ ਕਹੋ ਤਾਂ ਦਿੱਲੀ ਦੀ ਇੱਟ ਨਾਲ ਇੱਟ ਖੜਕਾ ਦੇਈਏ। ਗੁਰੂ ਸਾਹਿਬ ਨੇ ਪੁੱਛਿਆ ਕਿ ਇਹ ਤਾਕਤ ਤੁਸੀਂ ਕਿੱਥੋਂ ਲਈ ਹੈ? ਭਾਈ ਸਾਹਿਬ ਨੇ ਕਿਹਾ, ਆਪ ਜੀ ਦੇ ਚਰਨਾਂ ਤੋਂ। ਗੁਰੂ ਸਾਹਿਬ ਨੇ ਸਖਤ ਤਾੜਨਾ ਕਰਕੇ ਮਨ੍ਹਾ ਕਰ ਦਿੱਤਾ ਅਤੇ ਵਰਜਿਆ ਕਿ ਗੁਰਸਿੱਖ ਨੂੰ ਰੱਬੀ ਰਜ਼ਾ ਵਿੱਚ ਰਹਿਣਾ ਹੀ ਸ਼ੋਭਦਾ ਹੈ। ਭਾਈ ਮਤੀ ਦਾਸ ਜੀ ਦੁਆਰਾ ਇਉਂ ਕਰਾਮਾਤ ਕਰਨ ਦੀ ਗੱਲ ਅਹਿਲਕਾਰਾਂ ਨੇ ਹਕੂਮਤ ਤੱਕ ਪਹੁੰਚਾ ਦਿੱਤੀ। ਔਰੰਗਜ਼ੇਬ ਨੇ ਭਾਈ ਮਤੀ ਦਾਸ ਜੀ ਨੂੰ ਕਰਾਮਾਤ ਦਿਖਾਉਂਦੇ ਹੋਏ ਕਿਲ੍ਹੇ ਦੀ ਪੂਰਬੀ ਦੀਵਾਰ ਨੂੰ ਹਿਲਾਉਣ ਲਈ ਕਿਹਾ। ਭਾਈ ਮਤੀ ਦਾਸ ਜੀ ਨੇ ਗੁਰੂ ਸਾਹਿਬ ਦੇ ਹੁਕਮ ਤੋਂ ਬਿਨਾਂ ਕੁਝ ਵੀ ਕਰਨ ਤੋਂ ਇਨਕਾਰ ਕਰ ਦਿੱਤਾ। ਹਕੂਮਤ ਜਾਣਦੀ ਸੀ ਕਿ ਆਪ ਜੀ ਗੁਰੂ ਘਰ ਵਿੱਚ ਦੀਵਾਨ ਦੀ ਸੇਵਾ ਨਿਭਾਉਂਦੇ ਹਨ, ਸੋ ਆਪ ਜੀ ਨੂੰ ਇਸ ਤੋਂ ਉੱਚੇ ਅਹੁਦਿਆਂ ਦੀ ਪੇਸ਼ਕਸ਼ ਕੀਤੀ ਗਈ। ਆਪ ਜੀ ਨੇ ਇਨਕਾਰ ਕਰ ਦਿੱਤਾ। ਜਗੀਰਾਂ ਦੀ ਪੇਸ਼ਕਾਰੀ ਵੀ ਕੀਤੀ ਗਈ, ਪਰ ਆਪ ਨੇ ਹਰ ਦਿੱਤੇ ਲਾਲਚ ਨੂੰ ਠੁਕਰਾ ਦਿੱਤਾ। ਫਿਰ ਡਰਾਉਣ ਧਮਕਾਉਣ ਦਾ ਦੌਰ ਚੱਲਿਆ। ਆਪ ਜੀ ਨੂੰ ਹਰ ਕਿਸਮ ਦਾ ਡਰਾਵਾ, ਪਰ ਕੋਈ ਵੀ ਡਰਾਵਾ ਭਾਈ ਮਤੀ ਦਾਸ ਜੀ ਨੂੰ ਆਪਣੇ ਅਟਲ ਇਰਾਦਿਆਂ ਤੋਂ ਡੁਲਾ ਨਹੀਂ ਸਕਿਆ। ਅੰਤ ਵਿੱਚ ਆਪ ਜੀ ਨੂੰ ਸਖਤ ਤੋਂ ਸਖਤ ਸਜ਼ਾ ਦਾ ਐਲਾਨ ਕਰ ਦਿੱਤਾ ਗਿਆ। ਭਾਈ ਸਾਹਿਬ ਜੀ ਨੂੰ ਲੱਕੜ ਦੇ ਦੋ ਤਖਤਿਆਂ ਵਿੱਚ ਜੜ ਕੇ ਆਰੇ ਨਾਲ ਚੀਰਨ ਦੀ ਸਜ਼ਾ ਸੁਣਾਈ ਗਈ। ਸਜ਼ਾ ਤੋਂ ਪਹਿਲਾਂ ਇੱਕ ਵਾਰ ਫਿਰ ਪੁੱਛਿਆ ਗਿਆ, ਜੇ ਇਸਲਾਮ ਕਬੂਲ ਕਰ ਲਵੋ ਤਾਂ ਬਖਸ਼ੇ ਜਾਓਗੇ? ਪਰ ਭਾਈ ਮਤੀ ਦਾਸ ਜੀ ਨੇ ਇਨਕਾਰ ਕਰ ਦਿੱਤਾ। ਅੰਤਿਮ ਇੱਛਾ ਪੁੱਛਣ ਤੇ ਆਪ ਜੀ ਨੇ ਕਿਹਾ ਕਿ ਸ਼ਹੀਦ ਕਰਨ ਸਮੇਂ ਮੇਰਾ ਮੁਖ ਗੁਰੂ ਤੇਗ ਬਹਾਦਰ ਜੀ ਵੱਲ ਰੱਖਿਆ ਜਾਵੇ। ਲੱਕੜ ਦੇ ਫੱਟਿਆਂ ਵਿੱਚ ਜਕੜਨ ਦੇ ਨਾਲ ਹੀ ਆਪ ਜੀ ਨੇ ਜਪਜੀ ਸਾਹਿਬ ਦਾ ਪਾਠ ਆਰੰਭ ਕਰ ਦਿੱਤਾ। ਆਰੇ ਦੇ ਦੰਦਿਆਂ ਦੀ ਲੈਅ ਅਤੇ ਜਪਜੀ ਸਾਹਿਬ ਦਾ ਪਾਠ ਜਾਰੀ ਰਿਹਾ। ਸਰੀਰ ਦੇ ਦੋ ਫਾੜ ਹੁੰਦਿਆਂ ਹੀ ਸਰੀਰ ਵਿੱਚੋਂ ਆਵਾਜ਼ ਆਈ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇਉਂ ਆਪ ਜੀ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾ ਗਏ। ਅਗਲਾ ਹੈ ਭਾਈ ਸਤੀ ਦਾਸ ਜੀ। ਆਪਾਂ ਮਤੀ ਦਾਸ ਜੀ ਬਾਰੇ ਪੜ੍ਹਿਆ, ਭਾਈ ਸਤੀ ਦਾਸ ਜੀ। ਸ਼ਹਾਦਤਾਂ ਦੀ ਲੰਮੇਰੀ ਸੂਚੀ ਵਿੱਚ ਕਈ ਸ਼ਹੀਦ ਸਾਡੀਆਂ ਅੱਖਾਂ ਤੋਂ ਓਹਲੇ ਹੋ ਰਹੇ। ਕਈ ਵੱਡੇ ਲਿਖਾਰੀਆਂ ਨੇ ਉਹਨਾਂ ਦਾ ਜ਼ਿਕਰ ਵੀ ਨਹੀਂ ਕੀਤਾ। ਉਸੇ ਸੂਚੀ ਵਿੱਚ ਭਾਈ ਸਤੀ ਦਾਸ ਜੀ ਵੀ ਸਨ। ਆਪ ਜੀ ਦਾ ਜਨਮ ਪਿੰਡ ਕਰਿਆਣਾ, ਜ਼ਿਲ੍ਹਾ ਜੇਹਲਮ ਵਿੱਚ ਪਿਤਾ ਹੀਰਾਨੰਦ ਜੀ ਦੇ ਗ੍ਰਹਿ ਵਿਖੇ ਹੋਇਆ। ਆਪ ਜੀ ਮਤੀ ਦਾਸ ਜੀ ਦੇ ਛੋਟੇ ਭਰਾ ਸੀ। ਆਪ ਜੀ ਆਪਣੇ ਵੱਡੇ ਭਰਾ ਭਾਈ ਮਤੀ ਦਾਸ ਜੀ ਦੇ ਨਾਲ ਗੁਰੂ ਹਰਰਾਏ ਜੀ ਦੀ ਸ਼ਰਨ ਵਿੱਚ ਆਏ ਸੀ। ਆਪ ਜੀ ਫਾਰਸੀ ਦੇ ਵੱਡੇ ਵਿਦਵਾਨ ਅਤੇ ਲਿਖਾਰੀ ਸੀ। ਬਾਬਾ ਬਕਾਲਾ ਵਿਖੇ ਗੁਰੂ ਜੀ ਦੀ ਖੋਜ ਵਿੱਚ ਆਪ ਜੀ ਵੀ ਸ਼ਾਮਲ ਰਹੇ। ਮੱਖਣ ਸ਼ਾਹ ਲੁਬਾਣਾ ਜੀ ਰਾਹੀਂ ਗੁਰੂ ਲਾਧੋ ਰੇ ਵਾਲੀ ਘਟਨਾ ਤੋਂ ਬਾਅਦ ਆਪ ਜੀ ਗੁਰੂ ਤੇਗ ਬਹਾਦਰ ਜੀ ਦੇ ਬਹੁਤ ਨਿਕਟਵਰਤੀ ਹੋ ਗਏ ਸੀ। ਗੁਰੂ ਸਾਹਿਬ ਦੀ ਪੂਰਬੀ ਯਾਤਰਾ ਬੰਗਾਲ ਤੱਕ ਆਪ ਜੀ ਨਾਲ ਰਹੇ। ਸਮੇਂ-ਸਮੇਂ ਗੁਰੂ ਸਾਹਿਬ ਜੋ ਵੀ ਬਾਣੀ ਉਚਾਰਨ ਕਰਦੇ ਸੀ, ਭਾਈ ਸਤੀ ਦਾਸ ਜੀ ਫਾਰਸੀ ਵਿੱਚ ਉਸ ਨੂੰ ਕਲਮਬੱਧ ਕਰ ਲੈਂਦੇ ਸੀ।
ਜਿਸ ਨੂੰ ਬਾਅਦ ਵਿੱਚ ਭਾਈ ਮਨੀ ਸਿੰਘ ਜੀ ਪੰਜਾਬੀ ਵਿੱਚ ਲਿਖ ਕੇ ਸੰਭਾਲ ਲੈਂਦੇ ਸੀ। ਔਰੰਗਜ਼ੇਬ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਦੋ ਮੁਲਾਕਾਤਾਂ ਸਮੇਂ ਆਪ ਜੀ ਨਾਲ ਰਹੇ ਤੇ ਹਰ ਸਮੇਂ ਆਪ ਜੀ ਵਰਤੇ ਹਾਲਾਤਾਂ ਨੂੰ ਅਤੇ ਵਾਰਤਾ ਨੂੰ ਕਲਮਬੰਦ ਕਰ ਲੈਂਦੇ ਸੀ। ਕੈਦ ਵਿੱਚ ਵੀ ਜੋ ਬਾਣੀ ਗੁਰੂ ਤੇਗ ਬਹਾਦਰ ਸਾਹਿਬ ਉਚਾਰਦੇ, ਉਹ ਵੀ ਆਪ ਜੀ ਲਿਖ ਲੈਂਦੇ ਸੀ, ਜੋ ਬਾਅਦ ਵਿੱਚ ਅਹਿਲਕਾਰਾਂ ਨੇ ਖੋਹ ਲਈ। ਆਪ ਜੀ ਗੁਰੂ ਘਰ ਵਿੱਚ ਪ੍ਰਬੰਧਕੀ ਕਾਰਜਾਂ ਦੀ ਵੀ ਦੇਖ ਰੇਖ ਕਰਦੇ ਸੀ। ਹਕੂਮਤ ਨੂੰ ਪਤਾ ਸੀ ਕਿ ਆਪ ਜੀ ਲਿਖਾਰੀ ਦੇ ਨਾਲ-ਨਾਲ ਪ੍ਰਬੰਧਕੀ ਕਾਰਜਾਂ ਵਿੱਚ ਮਾਹਰ ਸੀ। ਆਪ ਜੀ ਨੂੰ ਵੀ ਮੁਸਲਮਾਨ ਧਰਮ ਕਬੂਲਣ ਅਤੇ ਮੁਸਲਮਾਨ ਧਰਮ ਦੀ ਵਡਿਆਈ ਕਰਨ ਦੇ ਬਦਲੇ ਜਗੀਰਾਂ ਅਤੇ ਮੁਗਲ ਸਰਕਾਰ ਦੇ ਉੱਚੇ ਅਹੁਦੇ ਦੀਆਂ ਪੇਸ਼ਕਸ਼ ਕੀਤੀਆਂ ਗਈਆਂ। ਆਪ ਜੀ ਨੇ ਸਿੱਖੀ ਅਸੂਲ ਤੇ ਪਹਿਰਾ ਦਿੰਦੇ ਹੋਏ ਹਰ ਪੇਸ਼ਕਸ਼ ਰੱਦ ਕਰ ਦਿੱਤੀ। ਅਜ਼ਰ ਤਸੀਹੇ ਦੇਣ ਦੇ ਡਰਾਵੇ ਦਿੱਤੇ ਗਏ ਤਾਂ ਜੋ ਭਾਈ ਸਤੀ ਦਾਸ ਜੀ ਇਸਲਾਮ ਧਰਮ ਕਬੂਲ ਕਰ ਲੈਣ ਅਤੇ ਸਿੱਖੀ ਤੋਂ ਨਾਤਾ ਤੋੜ ਲੈਣ ਤੇ ਜਾਨ ਬਚਾ ਲੈਣ। ਇਸ ਜ਼ਬਰ ਦਾ ਵੀ ਭਾਈ ਸਾਹਿਬ ਨੇ ਇੱਕੋ ਜਵਾਬ ਦਿੱਤਾ, ਮੈਂ ਕਿਸੇ ਕੀਮਤ ਤੇ ਆਪਣਾ ਧਰਮ ਤਬਦੀਲ ਨਹੀਂ ਕਰਾਂਗਾ। ਸਾਰੇ ਹੀਲੇ ਵਰਤਣ ਤੋਂ ਬਾਅਦ ਕੋਈ ਵਾਹ ਚੱਲਦੀ ਨਾ ਵੇਖ ਤਸੀਹੇ ਦੇ ਕੇ ਸ਼ਹੀਦ ਕਰਨ ਦਾ ਹੁਕਮ ਸੁਣਾਇਆ ਗਿਆ। ਪ੍ਰਬੰਧਕੀ ਕਾਰਜ ਖੇਤਰ ਦੇ ਮਾਹਰ ਹੋਣ ਨੂੰ ਸੋਚ ਕੇ ਚੌਂ ਪਾਸੇ ਰੂੰ ਲਪੇਟ ਕੇ ਅੱਗ ਲਾਉਣ ਦਾ ਐਲਾਨ ਕੀਤਾ ਗਿਆ। ਸ਼ਹੀਦ ਕਰਨ ਤੋਂ ਪਹਿਲਾਂ ਆਪ ਜੀ ਦੀ ਅੰਤਿਮ ਇੱਛਾ ਪੁੱਛੀ ਗਈ। ਆਪ ਨੇ ਆਪਣੇ ਵੱਡੇ ਭਰਾ ਭਾਈ ਮਤੀ ਦਾਸ ਜੀ ਵਾਂਗ ਇਹੀ ਇੱਛਾ ਪ੍ਰਗਟ ਕੀਤੀ ਕਿ ਸ਼ਹੀਦ ਕਰਨ ਸਮੇਂ ਮੇਰਾ ਮੁਖ ਗੁਰੂ ਤੇਗ ਬਹਾਦਰ ਜੀ ਵੱਲ ਹੋਵੇ। ਆਪ ਜੀ ਦੇ ਸਾਰੇ ਸਰੀਰ ਦੇ ਦੁਆਲੇ ਰੂੰ ਲਪੇਟ ਕੇ ਉੱਤੋਂ ਰੱਸੀ ਨਾਲ ਬੰਨ੍ਹ ਦਿੱਤਾ ਗਿਆ। ਆਪ ਨੇ ਜਪਜੀ ਸਾਹਿਬ ਦਾ ਪਾਠ ਆਰੰਭ ਕੀਤਾ। ਰੂੰ ਨੂੰ ਸਕਿੰਟਾਂ ਵਿੱਚ ਹੀ ਧੂ ਧੂ ਕਰਕੇ ਅੱਗ ਲੱਗ ਗਈ। ਉਸੇ ਅੱਗ ਵਿੱਚ ਆਪ ਜੀ ਦਾ ਸਰੀਰ ਝੁਲਸ ਗਿਆ, ਪਰ ਜਪਜੀ ਸਾਹਿਬ ਦੀ ਬਾਣੀ ਦੀ ਆਵਾਜ਼ ਆਉਂਦੀ ਰਹੀ। ਜਪਜੀ ਸਾਹਿਬ ਦੇ ਪਾਠ ਦੀ ਸਮਾਪਤੀ ਨਾਲ ਹੀ ਆਪ ਜੀ ਨੇ ਸਰੀਰ ਤਿਆਗ ਦਿੱਤਾ। ਇਉਂ ਮਾਰੂ ਰਾਗ ਵਿੱਚ ਭਗਤ ਕਬੀਰ ਜੀ ਦੇ ਫਰਮਾਨ ਨੂੰ ਦੁਨੀਆ ਦੇ ਸਾਹਮਣੇ ਸੱਚ ਸਾਬਿਤ ਕਰਦਿਆਂ ਆਪ ਜੀ ਗੁਰੂ ਚਰਨਾਂ ਵਿੱਚ ਸ਼ਹੀਦ ਦਾ ਦਰਜਾ ਪ੍ਰਾਪਤ ਕਰ ਜਾ ਵਿਰਾਜੇ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਇਹ ਲੇਖ ਲਿਖਿਆ ਸੀ ਬਿਰਜਿੰਦਰ ਪਾਲ ਸਿੰਘ ਜੀ ਦਾ। ਅਗਲੀ ਸ਼ਖਸੀਅਤ ਹੈ ਭਾਈ ਦਿਆਲਾ ਜੀ। ਭਾਈ ਦਿਆਲਾ ਜੀ ਦਾ ਜਨਮ ਬਾਬਾ ਮਾਈ ਦਾਸ ਜੀ ਦੇ ਘਰ ਮਾਤਾ ਮਾਧੁਰੀ ਜੀ ਦੀ ਕੁੱਖੋਂ ਹੋਇਆ। ਮਾਈ ਦਾਸ ਜੀ ਪਿੰਡ ਅਲੀਪੁਰ, ਜ਼ਿਲ੍ਹਾ ਮੁਜ਼ੱਫਰਗੜ੍ਹ ਦੇ ਰਹਿਣ ਵਾਲੇ ਸਨ ਤੇ ਗੁਰੂ ਘਰ ਦੇ ਅਨਿੰਨ ਬਹੁਤ ਸ਼ਰਧਾਲੂ ਸਨ।
ਆਪ ਜੀ ਦੇ ਦੋ ਵਿਆਹ ਹੋਏ ਸੀ, ਜਿਸ ਤੋਂ ਉਹਨਾਂ ਦੇ 12 ਪੁੱਤਰ ਹੋਏ। ਇਹਨਾਂ ਵਿੱਚੋਂ ਆਲਮ ਚੰਦ ਨੂੰ ਛੱਡ ਕੇ ਬਾਕੀ 11 ਪੁੱਤਰ ਸਿੱਖੀ ਲਈ ਸ਼ਹੀਦ ਹੋਏ। ਆਪ ਜੀ ਦੇ ਦਾਦਾ ਦਾ ਨਾਮ ਬਲੂ ਰਾਓ ਸੀ, ਜੋ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਫੌਜ ਦੇ ਬਲਵਾਨ ਯੋਧਾ ਸੀ। ਇਹ ਗੁਰੂ ਸਾਹਿਬ ਵੱਲੋਂ ਅੰਮ੍ਰਿਤਸਰ ਦੀ ਲੜਾਈ ਵਿੱਚ ਲੜੇ। ਭਾਈ ਮਨੀ ਸਿੰਘ ਜੀ ਆਪ ਜੀ ਦੇ ਛੋਟੇ ਭਰਾ ਸਨ। ਭਾਈ ਦਿਆਲਾ ਜੀ ਨੂੰ 15 ਸਾਲ ਦੀ ਉਮਰ ਵਿੱਚ ਉਹਨਾਂ ਦੇ ਪਿਤਾ ਗੁਰੂ ਹਰਰਾਏ ਜੀ ਦੀ ਸੇਵਾ ਵਿੱਚ ਛੱਡ ਕੇ ਆਏ ਸੀ। ਆਪ ਜੀ ਨੇ ਗੁਰੂ ਹਰਰਾਏ ਜੀ ਨੂੰ ਗੁਰੂ ਹਰਕ੍ਰਿਸ਼ਨ ਜੀ ਅਤੇ ਗੁਰੂ ਤੇਗ ਬਹਾਦਰ ਜੀ ਦੀ ਸ਼ਰਨ ਵਿੱਚ ਰਹਿ ਕੇ ਰੱਜ ਕੇ ਸੇਵਾ ਕੀਤੀ। ਦੀਵਾਨ ਦਰਗਹਿ ਮੱਲ ਦੀ ਸਿਫਾਰਸ਼ ਤੇ ਆਪ ਜੀ ਨੂੰ ਕਾਰਬਾਰੀ ਵਜ਼ੀਰ ਥਾਪਿਆ ਗਿਆ। ਗੁਰੂ ਤੇਗ ਬਹਾਦਰ ਜੀ ਦੀ ਪੂਰਬ ਦੀ ਯਾਤਰਾ ਵੇਲੇ ਆਪ ਜੀ ਨਾਲ ਸਨ। ਪਰਿਵਾਰ ਦੀ ਸੰਭਾਲ ਲਈ ਗੁਰੂ ਸਾਹਿਬ ਜੀ ਨੇ ਆਪ ਜੀ ਨੂੰ ਪਟਨੇ ਵਿਖੇ ਰਹਿਣ ਦਾ ਆਦੇਸ਼ ਦਿੱਤਾ ਅਤੇ ਇਤਿਹਾਸਕ ਪੰਨਿਆਂ ਅਨੁਸਾਰ ਦਸ਼ਮੇਸ਼ ਪਿਤਾ ਦੇ ਜਨਮ ਸਮੇਂ ਆਪ ਜੀ ਪਟਨੇ ਵਿਖੇ ਹੀ ਸਨ। ਆਪ ਜੀ ਬਹੁਤ ਨਾਮ ਕਮਾਈ ਵਾਲੇ ਸਿੱਖ ਸੀ। ਗੁਰੂ ਪਾਤਸ਼ਾਹ ਨਾਲ ਆਪ ਜੀ ਦੀ ਨਿਕਟਤਾ ਦਾ ਅੰਦਾਜ਼ਾ ਇੱਕ ਹੁਕਮਨਾਮੇ ਤੋਂ ਲੱਗ ਜਾਂਦਾ ਹੈ। ਗੁਰੂ ਸਾਹਿਬ ਨੇ ਲਿਖਿਆ, ਜੋ ਭਾਈ ਦਿਆਲ ਦਾਸ ਕਹੇ ਸੰਗਤ ਗੁਰੂ ਕਾ ਹੁਕਮ ਕਰ ਮੰਨੇ। ਗੁਰੂ ਸਾਹਿਬ ਆਪ ਜੀ ਨੂੰ ਭਾਈ ਜੀ ਕਹਿ ਕੇ ਬੁਲਾਉਂਦੇ ਸੀ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਔਰੰਗਜ਼ੇਬ ਨਾਲ ਪਹਿਲੀ ਅਤੇ ਦੂਜੀ ਮੁਲਾਕਾਤ ਸਮੇਂ ਆਪ ਜੀ ਗੁਰੂ ਸਾਹਿਬ ਜੀ ਦੇ ਨਾਲ ਹੀ ਸੀ। ਜਦੋਂ ਔਰੰਗਜ਼ੇਬ ਦੇ ਬੁਲਾਵੇ ਤੇ ਧਮਤਾਨ ਤੋਂ ਗੁਰੂ ਜੀ ਦਿੱਲੀ ਗਏ ਤਾਂ ਹੋਰ ਸਿੱਖਾਂ ਵਿੱਚ ਆਪ ਜੀ ਵੀ ਸ਼ਾਮਲ ਸਨ। ਆਗਰੇ ਤੋਂ ਗ੍ਰਿਫਤਾਰੀ ਦੇਣ ਸਮੇਂ ਵੀ ਗੁਰੂ ਸਾਹਿਬ ਦੇ ਆਦੇਸ਼ ਮੁਤਾਬਕ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਨਾਲ ਆਪ ਵੀ ਸੀ। ਜਿਵੇਂ ਕਿ ਆਪ ਜੀ ਬਾਰੇ ਹਕੂਮਤ ਜਾਣਦੀ ਸੀ ਕਿ ਆਪ ਗੁਰੂ ਘਰ ਦੇ ਘਰਬਾਰੀ ਵਜ਼ੀਰ ਸੀ, ਬੜੇ ਯਤਨ ਕੀਤੇ ਗਏ ਕਿ ਆਪ ਜੀ ਕਿਸੇ ਤਰ੍ਹਾਂ ਸਿੱਖੀ ਛੱਡ ਕੇ ਮੁਸਲਮਾਨ ਧਰਮ ਕਬੂਲ ਲੈਣ। ਇਸ ਕਾਰਜ ਲਈ ਪਹਿਲਾਂ ਉੱਚ ਅਹੁਦਿਆਂ ਅਤੇ ਜਗੀਰਾਂ ਦੀ ਪੇਸ਼ਕਸ਼ ਕੀਤੀ ਗਈ। ਆਪ ਜੀ ਉੱਕਾ ਨਹੀਂ ਡੋਲੇ। ਫਿਰ ਹਰ ਤਰ੍ਹਾਂ ਦਾ ਡਰਾਵਾ ਦਿੱਤਾ ਗਿਆ। ਜਦੋਂ ਕਿਸੇ ਵੀ ਤਰ੍ਹਾਂ ਦੀ ਵਾਹ ਨਾ ਚੱਲਦੀ ਵੇਖੀ ਤਾਂ ਭਾਈ ਦਿਆਲਾ ਜੀ ਨੂੰ ਦੇਗ ਵਿੱਚ ਉਬਾਲੇ ਜਾਣ ਦਾ ਹੁਕਮ ਸੁਣਾਇਆ ਗਿਆ। ਸਦੀਆਂ ਤੋਂ ਚੱਲਦੇ ਆ ਰਹੇ ਦਸਤੂਰ ਅਨੁਸਾਰ ਜਦੋਂ ਕਿਸੇ ਨੂੰ ਇਸ ਪ੍ਰਕਾਰ ਸ਼ਹੀਦ ਕੀਤਾ ਜਾਂਦਾ ਸੀ ਤਾਂ ਉਸ ਦੀ ਆਖਰੀ ਇੱਛਾ ਪੁੱਛੀ ਜਾਇਆ ਕਰਦੀ ਸੀ। ਇਸ ਦਾ ਮੰਤਵ ਇਹੋ ਹੁੰਦਾ ਸੀ ਕਿ ਮਤਾਂ ਇਸ ਮੌਕੇ ਵੀ ਉਹ ਆਪਣੇ ਧਰਮ ਤੋਂ ਥਿੜਕ ਜਾਵੇ। ਆਪ ਜੀ ਨੂੰ ਪੁੱਛਿਆ ਗਿਆ। ਆਪ ਜੀ ਨੇ ਵੀ ਇਹੀ ਇੱਛਾ ਜ਼ਾਹਰ ਕੀਤੀ ਕਿ ਸ਼ਹੀਦ ਕਰਨ ਸਮੇਂ ਮੇਰਾ ਮੁਖ ਗੁਰੂ ਤੇਗ ਬਹਾਦਰ ਸਾਹਿਬ ਵੱਲ ਹੋਵੇ। ਦੇਗ ਵਿੱਚ ਬੈਠਣ ਤੋਂ ਪਹਿਲਾਂ ਆਪ ਜੀ ਨੇ ਗੁਰੂ ਜੀ ਅੱਗੇ ਅਰਦਾਸ ਕੀਤੀ। ਆਪ ਜੀ ਨੇ ਜਪਜੀ ਸਾਹਿਬ ਦੀ ਬਾਣੀ ਪੜ੍ਹਦੇ ਪੜ੍ਹਦੇ ਦੇਗ ਵਿੱਚ ਉਬਲਣਾ ਪ੍ਰਵਾਨ ਕੀਤਾ ਅਤੇ ਸ਼ਹਾਦਤ ਪਾਈ। ਇਹ ਲੇਖ ਵੀ ਬਿਰਜਿੰਦਰ ਪਾਲ ਸਿੰਘ, ਚੀਫ ਆਰਗੇਨਾਈਜ਼ਰ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦਾ ਲਿਖਿਆ ਹੋਇਆ। ਇਸੇ ਤਰ੍ਹਾਂ ਉਹਨਾਂ ਦੇ ਜੀਵਨ ਤੋਂ ਬਾਅਦ ਭਾਈ ਦਿਆਲਾ ਜੀ ਦੇ ਜੀਵਨ ਨੂੰ ਆਪਾਂ ਪੜ੍ਹਿਆ। ਹੁਣ ਭਾਈ ਜੈਤਾ ਜੀ।
ਜੋ ਅੰਮ੍ਰਿਤ ਪਾਨ ਕਰਕੇ ਭਾਈ ਜੀਵਨ ਸਿੰਘ ਜੀ ਬਣੇ, ਜਿਸ ਨੂੰ ਸਿੱਖ ਇਤਿਹਾਸ ਰੰਗਰੇਟਾ ਗੁਰੂ ਦਾ ਬੇਟਾ ਕਰਕੇ ਜਾਣਦਾ ਹੈ। ਭਾਈ ਜੈਤਾ ਜੀ, ਭਾਈ ਜੀਵਨ ਸਿੰਘ ਜੀ ਦਸਮ ਪਾਤਸ਼ਾਹ ਜੀ ਪਾਸੋਂ ਰੰਗਰੇਟਾ ਗੁਰੂ ਕਾ ਬੇਟਾ ਦਾ ਮਾਣ ਪ੍ਰਾਪਤ ਕਰਨ ਵਾਲੇ ਗੁਰੂ ਕੇ ਪਿਆਰੇ ਭਾਈ ਜੈਤਾ ਜੀ ਨੂੰ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਦਿੱਲੀ ਤੋਂ ਅਨੰਦਪੁਰ ਸਾਹਿਬ ਪਹੁੰਚਾਉਣ ਬਾਬਤ ਸਾਰੇ ਹੀ ਜਾਣਦੇ ਹਾਂ। ਆਪ ਜੀ ਦੇ ਮੁੱਢਲੇ ਜੀਵਨ ਬਾਰੇ ਬਹੁਤ ਘੱਟ ਜਾਣਕਾਰੀ ਮਿਲਦੀ ਹੈ। ਆਪ ਜੀ ਦੇ ਪੁਰਖੇ ਬਾਬਾ ਬੁੱਢਾ ਜੀ ਦੇ ਪ੍ਰਭਾਵ ਅਧੀਨ ਗੁਰੂ ਘਰ ਦੇ ਸੇਵਕ ਬਣੇ ਸੀ, ਜੋ ਪਹਿਲਾਂ ਕੀਰਤਪੁਰ ਸਾਹਿਬ ਰਹਿੰਦੇ ਸੀ, ਫਿਰ ਸਮਾਂ ਪਾ ਕੇ ਝੰਡਾ ਰਾਮਦਾਸ ਪਿੰਡ ਚਲੇ ਗਏ ਸੀ। ਉਹਨਾਂ ਵਿੱਚੋਂ ਭਾਈ ਸਦਾਨੰਦ ਗੁਰੂ ਘਰ ਦੇ ਸਿਦਕੀ ਸਿੱਖ ਸਨ। ਆਪ ਜੀ ਨੇ ਗੁਰੂ ਤੇਗ ਬਹਾਦਰ ਜੀ ਨਾਲ ਬਾਬਾ ਬਕਾਲੇ ਵਿਖੇ ਕਾਫੀ ਸੰਗਤ ਕੀਤੀ। ਜਦੋਂ ਗੁਰੂ ਤੇਗ ਬਹਾਦਰ ਜੀ ਪਟਨਾ ਢਾਕੇ ਵੱਲ ਪ੍ਰਚਾਰ ਫੇਰੀ ਤੇ ਗਏ ਤਾਂ ਆਪ ਜੀ ਸਾਰਾ ਸਮਾਂ ਪਰਿਵਾਰ ਸਮੇਤ ਨਾਲ ਹੀ ਰਹੇ ਅਤੇ ਪਟਨਾ ਵਿਖੇ ਗੁਰੂ ਪਰਿਵਾਰ ਦੀ ਸੇਵਾ ਸੰਭਾਲ ਕਰਦੇ ਰਹੇ। ਭਾਈ ਸਦਾਨੰਦ ਜੀ ਦਾ ਵਿਆਹ ਵੀ ਗੁਰੂ ਤੇਗ ਬਹਾਦਰ ਜੀ ਨੇ ਆਪਣੇ ਹੱਥੀਂ ਪੰਡਤ ਸ਼ਿਵ ਨਰਾਇਣ ਦੀ ਪੁੱਤਰੀ ਲਾਜਵੰਤੀ ਨਾਲ ਕੀਤਾ ਸੀ। ਇਸੇ ਲਾਜਵੰਤੀ ਦੀ ਕੁੱਖੋਂ 2 ਸਤੰਬਰ 1661 ਈਸਵੀ ਨੂੰ ਪਿੰਡ ਗੱਗੋ ਮਹਿਲ ਅੰਮ੍ਰਿਤਸਰ ਵਿਖੇ ਭਾਈ ਜੈਤਾ ਜੀ ਦਾ ਜਨਮ ਹੋਇਆ। ਆਪ ਜੀ ਨੇ ਗੁਰੂ ਘਰ ਅਤੇ ਗੁਰੂ ਪਰਿਵਾਰ ਦੀ ਸੇਵਾ ਕੀਤੀ, ਇਉਂ ਪਰਿਵਾਰ ਦੀ ਨੇੜਤਾ ਅਤੇ ਕਿਰਪਾ ਦੇ ਪਾਤਰ ਬਣੇ। ਮਾਤਾ ਗੁਜਰੀ ਜੀ ਆਪ ਜੀ ਨੂੰ ਪ੍ਰੇਮੋ ਕਹਿ ਕੇ ਬੁਲਾਉਂਦੇ ਸੀ। ਭਾਈ ਜੈਤਾ ਜੀ ਮਜ਼੍ਹਬੀ ਭਾਈਚਾਰੇ ਨਾਲ ਸੰਬੰਧਿਤ ਸਨ। ਹਿੰਦੀ, ਬ੍ਰਿਜ, ਸੰਸਕ੍ਰਿਤ ਆਦਿ ਦੀ ਸਿੱਖਿਆ ਪਟਨਾ ਵਿਖੇ ਬਾਲ ਗੋਬਿੰਦ ਲਈ ਜੋ ਉਸਤਾਦ ਨਿਯਤ ਕੀਤੇ ਗਏ ਸੀ, ਉਹਨਾਂ ਕੋਲੋਂ ਹੀ ਹਾਸਲ ਕੀਤੀ। ਸ਼ਸਤਰ ਵਿੱਦਿਆ ਵੀ ਆਪ ਜੀ ਨੇ ਗੁਰੂ ਸਾਹਿਬ ਜੀ ਲਈ ਨਿਯਤ ਉਸਤਾਦਾਂ ਪਾਸੋਂ ਹਾਸਲ ਕੀਤੀ। ਇਤਿਹਾਸ ਦੇ ਇਹ ਪੰਨੇ ਸਿੱਖੀ ਧਰਮ ਦੇ ਇਸ ਹੁਕਮ ਅਤੇ ਅਸੂਲ ਦੀ ਪ੍ਰਤੱਖ ਤਰਜਮਾਨੀ ਕਰਦੇ ਹਨ ਕਿ ਸਿੱਖੀ ਨੇ ਮੁੱਢ ਤੋਂ ਹੀ ਜਾਤ ਪਾਤ ਨੂੰ ਨੇੜੇ ਨਹੀਂ ਫਟਕਣ ਦਿੱਤਾ, ਸਾਰਿਆਂ ਨੂੰ ਗਲੇ ਲਗਾਇਆ ਤੇ ਬਰਾਬਰਤਾ ਬਖਸ਼ੀ। ਭਾਈ ਜੈਤਾ ਜੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਤੋਂ ਸਿਰਫ 6 ਸਾਲ ਵੱਡੇ ਸੀ। ਜੰਗੀ ਅਭਿਆਸ ਇਕੱਠੇ ਹੀ ਕਰਦੇ ਸੀ। ਆਪ ਜੀ ਨੂੰ ਬਾਣੀ ਸੁਣਨ ਦੀ ਇਤਨੀ ਪ੍ਰਬਲ ਇੱਛਾ ਹੁੰਦੀ ਸੀ ਕਿ ਰੋਟੀ ਪਾਣੀ ਦੀ ਵੀ ਪਰਵਾਹ ਨਾ ਰਹਿੰਦੀ। ਕਸ਼ਮੀਰੀ ਪੰਡਤਾਂ ਦੀ ਪੁਕਾਰ ਸੁਣ ਕੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੇ ਜੁਲਾਈ 1675 ਨੂੰ ਦਿੱਲੀ ਲਈ ਕੂਚ ਕੀਤਾ ਤਾਂ ਕੁਝ ਦੂਰ ਤੱਕ ਸੰਗਤਾਂ ਨਾਲ ਰਹੀਆਂ। ਫਿਰ ਗੁਰੂ ਸਾਹਿਬ ਨੇ ਸਾਰੀਆਂ ਸੰਗਤਾਂ ਨੂੰ ਵਾਪਸ ਭੇਜ ਦਿੱਤਾ ਤੇ ਪੰਜ ਸਿੰਘਾਂ ਸਿੱਖਾਂ ਦੇ ਨਾਲ ਦਿੱਲੀ ਵੱਲ ਕੂਚ ਕੀਤਾ। ਗੁਰੂ ਸਾਹਿਬ ਨੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਸਮੇਤ ਆਗਰੇ ਵਿਖੇ ਗ੍ਰਿਫਤਾਰੀ ਦਿੱਤੀ ਤੇ ਆਪ ਜੀ ਅਤੇ ਭਾਈ ਊਦੇ ਜੀ ਨੂੰ ਸ਼ਹਾਦਤ ਤੋਂ ਬਾਅਦ ਦੀ ਸੇਵਾ ਸੰਭਾਲ ਦੀ ਜ਼ਿੰਮੇਵਾਰੀ ਬਖਸ਼ੀ।
ਦਿੱਲੀ ਦੀ ਹਕੂਮਤ ਔਰੰਗਜ਼ੇਬ ਨੇ ਦਹਿਸ਼ਤ ਫੈਲਾਉਣ ਦੇ ਆਸ਼ੇ ਨਾਲ ਐਲਾਨ ਕੀਤਾ ਹੋਇਆ ਸੀ ਕਿ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕਰਨ ਤੋਂ ਬਾਅਦ ਸਰੀਰ ਨੂੰ ਉੱਥੇ ਹੀ ਪਿਆ ਰਹਿਣ ਦੇਣਾ, ਤਾਂ ਜੋ ਲੋਕਾਂ ਵਿੱਚ ਡਰ ਰਹੇ ਕਿ ਹਕੂਮਤ ਦੇ ਖਿਲਾਫ ਬਗਾਵਤ ਦਾ ਇਹੋ ਨਤੀਜਾ ਹੋਏਗਾ। ਪਰ 11 ਨਵੰਬਰ 1675 ਈਸਵੀ ਨੂੰ ਜਿਵੇਂ ਹੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕੀਤਾ ਗਿਆ, ਉਸ ਵਕਤ ਕਾਫੀ ਹਨੇਰੀ ਚੱਲੀ। ਇਸੇ ਮਿੱਟੀ ਘੱਟੇ ਦੀ ਹਨੇਰੀ ਵਿੱਚ ਭਾਈ ਜੈਤਾ ਜੀ ਨੇ ਤਤਪਰਤਾ, ਦਲੇਰੀ ਅਤੇ ਨਿਧੜਕਤਾ ਨਾਲ ਸੀਸ ਆਪਣੇ ਪਰਨੇ ਵਿੱਚ ਵਲੇਟਿਆ ਅਤੇ ਅਨੰਦਪੁਰ ਸਾਹਿਬ ਦੇ ਰਾਹ ਤੁਰ ਪਏ। ਸਖਤ ਪਹਿਰੇ ਕਾਰਨ ਆਪ ਜੀ ਨੇ ਅਨੰਦਪੁਰ ਸਾਹਿਬ ਪਹੁੰਚਣ ਲਈ ਮੁੱਖ ਸੜਕ ਤੋਂ ਹਟ ਕੇ ਛੁਪਦੇ ਛੁਪਾਉਂਦੇ ਪਹਿਲੀ ਰਾਤ ਬਾਗਪਤ ਵਿਖੇ ਟਿਕਾਣਾ ਕੀਤਾ, ਦੂਸਰੀ ਰਾਤ ਤਰਾਵਾੜੀ ਵਿਖੇ ਅਤੇ ਤੀਸਰੀ ਰਾਤ ਅੰਬਾਲੇ ਵਿਖੇ ਟਿਕਾਣਾ ਕੀਤਾ। ਚੌਥੀ ਰਾਤ ਨਾਭਾ ਸਾਹਿਬ ਚੰਡੀਗੜ੍ਹ ਦੇ ਨੇੜੇ ਤੇ ਅਗਲੇ ਦਿਨ ਸੀਸ ਲੈ ਕੇ ਕੀਰਤਪੁਰ ਸਾਹਿਬ ਪੁੱਜੇ। ਆਪ ਜੀ ਇਸ ਸੇਵਾ ਤੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਛਾਤੀ ਨਾਲ ਲਗਾ ਕੇ ਕਿਹਾ, "ਰੰਗਰੇਟੇ ਗੁਰੂ ਕੇ ਬੇਟੇ।" ਪਾਠਕ ਇਹ ਸਮਝ ਸਕਦੇ ਹਨ ਕਿ ਉਸ ਵਕਤ ਭਾਈ ਜੈਤਾ ਜੀ ਦੀ ਉਮਰ ਕੇਵਲ 15 ਸਾਲ ਦੀ ਸੀ, ਕਿਉਂਕਿ ਉਹ ਕਲਗੀਧਰ ਜੀ ਦੇ ਆਗਮਨ ਤੋਂ ਕੇਵਲ 5-6 ਸਾਲ ਵੱਡੇ ਪਹਿਲਾਂ ਜਨਮੇ ਸੀ ਤੇ ਸਿੱਖੀ ਧਰਮ ਨੇ ਸੰਸਾਰ ਨੂੰ ਇਹ ਦੱਸ ਦਿੱਤਾ ਕਿ ਕੁਰਬਾਨੀ, ਦ੍ਰਿੜਤਾ ਤੇ ਵੱਡੇ ਕਾਰਨਾਮੇ ਕਰਨ ਲਈ ਛੋਟੀਆਂ ਵੱਡੀਆਂ ਉਮਰਾਂ ਦੇ ਕੋਈ ਸਥਾਨ ਨਹੀਂ ਹੈ। ਅਗਲੀ ਜੰਗੀ ਤਿਆਰੀ ਲਈ ਆਪ ਜੀ ਪਾਤਸ਼ਾਹ ਦੇ ਨੇੜੇ ਹੀ ਰਹੇ। ਸਾਹਿਬਜ਼ਾਦਿਆਂ ਦੇ ਜੰਗੀ ਅਭਿਆਸ ਅਤੇ ਘੋੜਸਵਾਰੀ ਸਮੇਂ ਆਪ ਜੀ ਪੂਰੀ ਨਿਗਰਾਨੀ ਕਰਦੇ ਰਹੇ। ਭੰਗਾਣੀ ਤੋਂ ਲੈ ਕੇ ਅਨੰਦਪੁਰ ਸਾਹਿਬ ਦੀ ਜੰਗ ਵੇਲੇ ਆਪ ਜੀ ਸ਼ਾਮਲ ਹੁੰਦੇ ਰਹੇ। ਆਪ ਜੀ ਨੇ ਦਸ਼ਮ ਪਾਤਸ਼ਾਹ ਪਾਸੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਤੇ ਆਪ ਜੀ ਦਾ ਨਾਮ ਜੀਵਨ ਸਿੰਘ ਹੋ ਗਿਆ। ਕੁਝ ਇਤਿਹਾਸਕਾਰ ਆਪ ਜੀ ਦੀ ਸ਼ਹਾਦਤ ਚਮਕੌਰ ਦੀ ਜੰਗ ਵਿੱਚ ਮੰਨਦੇ ਹਨ, ਪਰ ਜ਼ਿਆਦਾਤਰ ਇਤਿਹਾਸਕ ਹਵਾਲੇ ਦੱਸਦੇ ਹਨ ਕਿ ਅਨੰਦਪੁਰ ਦਾ ਕਿਲ੍ਹਾ ਛੱਡਣ ਵੇਲੇ ਆਪ ਜੀ ਗੁਰੂ ਗੋਬਿੰਦ ਸਿੰਘ ਜੀ ਨਾਲ ਸੀ। ਸਰਸਾ ਨਦੀ ਦਾ ਬਹਾਅ ਬਹੁਤ ਜ਼ਿਆਦਾ ਸੀ। ਪਿੱਛੋਂ ਮੁਗਲਾਂ ਦੀ ਫੌਜ ਨੇ ਕੁਰਾਨ ਤੇ ਗਊ ਦੀ ਕਸਮਾਂ ਖਾਣ ਦੇ ਬਾਵਜੂਦ ਹਮਲਾ ਕਰ ਦਿੱਤਾ। ਬਾਬਾ ਅਜੀਤ ਸਿੰਘ ਤੇ ਭਾਈ ਜੀਵਨ ਸਿੰਘ ਦੀ ਅਗਵਾਈ ਵਿੱਚ ਮੁਗਲਾਂ ਨੂੰ ਰੋਕ ਕੇ ਰੱਖਣ ਦਾ ਕੁਝ ਸਿੰਘਾਂ ਨੇ ਮੋਰਚਾ ਸੰਭਾਲ ਲਿਆ। ਬਾਕੀ ਸਿੰਘ ਨਦੀ ਪਾਰ ਕਰਨ ਵਿੱਚ ਰੁੱਝ ਗਏ। ਫੌਜ ਦੀ ਗਿਣਤੀ ਕਾਫੀ ਜ਼ਿਆਦਾ ਸੀ। ਫੌਜ ਨੂੰ ਨੇੜੇ ਆਉਂਦਿਆਂ ਵੇਖ ਅਤੇ ਘਮਸਾਨ ਮੱਚਣ ਦਾ ਅੰਦਾਜ਼ਾ ਲਗਾ ਕੇ ਆਪ ਜੀ ਨੇ ਬਾਬਾ ਅਜੀਤ ਸਿੰਘ ਜੀ ਨੂੰ ਚਲੇ ਜਾਣ ਲਈ ਕਿਹਾ। ਜਦੋਂ ਬਾਬਾ ਅਜੀਤ ਸਿੰਘ ਨਹੀਂ ਗਏ ਤਾਂ ਆਪ ਨੇ ਗੁੱਸੇ ਹੋ ਕੇ ਬਾਬਾ ਅਜੀਤ ਸਿੰਘ ਨੂੰ, ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦੇ ਨੂੰ ਉੱਥੋਂ ਭੇਜ ਦਿੱਤਾ ਤੇ ਆਪ ਮੁਗਲ ਫੌਜਾਂ ਨਾਲ ਲੜਦੇ ਲੜਦੇ ਸ਼ਹੀਦ ਹੋ ਗਏ। ਇਹ ਘਟਨਾਕ੍ਰਮ ਸਿੰਘਾਂ ਲਈ ਦੀ ਦੂਰ ਅੰਦੇਸ਼ੀ ਅਤੇ ਸਮੇਂ ਦੀ ਲੋੜ ਅਨੁਸਾਰ ਸਖਤ ਨਿਰਣਾ ਕਰਨ ਦੇ ਫੈਸਲੇ ਨੂੰ ਵੀ ਪ੍ਰਗਟ ਕਰਦਾ ਹੈ। ਇਹ ਲੇਖ ਵੀ ਬਿਰਜਿੰਦਰ ਪਾਲ ਸਿੰਘ ਜੀ ਦਾ ਲਿਖਿਆ ਹੋਇਆ।
ਅਗਲਾ ਹੈ ਜੋ ਸ਼ਖਸੀਅਤ ਲੱਖੀ ਸ਼ਾਹ ਵਣਜਾਰਾ। ਲੱਖੀ ਸ਼ਾਹ ਵਣਜਾਰਾ ਜੀ ਦੇ ਵਡੇਰੇ ਦਾਦਾ ਠਾਕੁਰ ਦਾਸ ਜੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਲੈ ਕੇ ਗੁਰੂ ਘਰ ਨਾਲ ਜੁੜੇ ਹੋਏ ਸੀ। ਆਪ ਜੀ ਦਾ ਪਰਿਵਾਰ ਵਣਜਾਰਾ ਸਮਾਜ ਦੇ ਹੀ ਨਹੀਂ, ਬਲਕਿ ਉਸ ਵਕਤ ਦੇ ਏਸ਼ੀਆ ਦੇ ਸਭ ਤੋਂ ਵੱਡੇ ਵਪਾਰੀ ਅਤੇ ਧਨਾਢ ਸੀ। ਆਪ ਜੀ ਦੇ ਬਜ਼ੁਰਗ ਮੁਜ਼ੱਫਰਾਬਾਦ, ਪੰਜਾਬ, ਹੁਣ ਪਾਕਿਸਤਾਨ ਵਿਖੇ ਰਹਿੰਦੇ ਸਨ ਤੇ ਵਪਾਰ ਕਰਦੇ ਸੀ। ਇੱਥੇ ਹੀ 4 ਜੁਲਾਈ 1580 ਈਸਵੀ ਵਿੱਚ ਆਪ ਦਾ ਜਨਮ ਹੋਇਆ। ਅਕਬਰ ਦੇ ਸਮੇਂ ਹਕੂਮਤ ਨਾਲ ਵਪਾਰ ਦੀ ਸਾਂਝ ਬਣਨ ਕਰਕੇ ਆਪ ਜੀ ਨੇ ਦਿੱਲੀ ਦੇ ਨੇੜੇ ਆ ਟਿਕਾਣਾ ਕੀਤਾ, ਜੋ ਥਾਂ ਅੱਜਕੱਲ੍ਹ ਉੱਤਰ ਪ੍ਰਦੇਸ਼ ਵਿੱਚ ਹੈ। ਆਪ ਜੀ ਦੇ ਪਿਤਾ ਗੋਂਦੂ ਰਾਮ ਜੀ ਵੀ ਮੁਗਲ ਹਕੂਮਤ ਦੇ ਸਰਕਾਰੀ ਠੇਕੇਦਾਰ ਸੀ। ਉਹਨਾਂ ਤੋਂ ਬਾਅਦ ਆਪ ਜੀ ਨੇ ਵਪਾਰ ਸੰਭਾਲ ਲਿਆ ਤੇ ਕਾਫੀ ਪਸਾਰਾ ਵਧਾਇਆ। ਆਪ ਜੀ ਮੁੱਖ ਤੌਰ ਤੇ ਲੂਣ, ਚਮੜਾ, ਪਾਲਤੂ ਜਾਨਵਰ ਤੇ ਸ਼ਸਤਰ ਮੁਗਲ ਹਕੂਮਤ ਨੂੰ ਸਪਲਾਈ ਕਰਦੇ ਸੀ। ਸ਼ਸਤਰਾਂ ਦਾ ਵਪਾਰ ਕਰਨ ਕਰਕੇ ਆਪ ਜੀ ਨੂੰ ਆਪਣੀ ਫੌਜ ਰੱਖਣ ਦਾ ਅਧਿਕਾਰ ਸੀ। ਇਤਿਹਾਸਕ ਸਰੋਤਾਂ ਅਨੁਸਾਰ ਆਪ ਜੀ ਦੀ ਆਪਣੀ 1 ਲੱਖ ਜਵਾਨਾਂ ਦੀ ਫੌਜ ਤਿਆਰ ਰਹਿੰਦੀ ਸੀ। ਦੱਸਿਆ ਜਾਂਦਾ ਹੈ ਕਿ ਇਹ ਇੱਕ ਸਮੇਂ 2 ਤੋਂ 3 ਹਜ਼ਾਰ ਬੈਲ ਗੱਡੀਆਂ ਦਾ ਕਾਫਲਾ ਲੈ ਕੇ ਤੁਰਦੇ ਸੀ। ਕਿਹੜੀ ਐਸੀ ਚੀਜ਼ ਸੀ ਜੋ ਹਕੂਮਤ ਮੰਗੇ ਅਤੇ ਲੱਖੀ ਸ਼ਾਹ ਵਣਜਾਰਾ ਜੀ ਲਿਆ ਕੇ ਨਾ ਦੇਣ? ਉਹਨਾਂ ਦੇ ਵਪਾਰ ਦੇ ਢੰਗ ਬਾਰੇ ਵਿਸ਼ਵ ਦੀਆਂ ਕਈ ਯੂਨੀਵਰਸਿਟੀਆਂ ਵਿੱਚ ਵਪਾਰ ਦੇ ਗੁਰ ਸਿਖਾਏ ਜਾਂਦੇ ਹਨ। ਉਹਨਾਂ ਦੇ ਬਲਦ ਗੱਡੀ ਦੇ ਕਾਫਲੇ ਨੂੰ ਵੇਖਣ ਲਈ ਦੁਨੀਆ ਛੱਤਾਂ ਤੇ ਖੜ੍ਹੇ ਹੋ ਕੇ ਅਚੰਭੇ ਨਾਲ ਵੇਖਦੀ ਸੀ। ਦਿੱਲੀ ਵਿਖੇ ਆਪ ਜੀ ਚਾਰ ਪਿੰਡਾਂ ਨਰੇਲਾ, ਬਾਰਾਖੰਬਾ, ਰੇਜੀਆਨਾ ਤੇ ਮਲਚਾ ਦੇ ਮਾਲਕ ਸੀ, ਜਿਨ੍ਹਾਂ ਨੂੰ ਟਾਂਡਾ ਕਿਹਾ ਜਾਂਦਾ ਸੀ। ਇੱਕ ਟਾਂਡਾ ਵਿੱਚ 1200 ਬੈਲ ਗੱਡੀਆਂ ਖੜ੍ਹੇ ਹੋਣ ਦੀ ਥਾਂ ਹੁੰਦੀ ਸੀ। ਕਿਲ੍ਹਾ ਲੋਹਗੜ੍ਹ ਬਣਾਉਣ ਵਿੱਚ ਆਪ ਨੇ ਅੱਗੇ ਵਧ ਕੇ ਸੇਵਾ ਕੀਤੀ ਅਤੇ ਲਾਲ ਕਿਲ੍ਹੇ ਦੇ ਬਣਾਉਣ ਵਿੱਚ ਸਾਰੇ ਮਜ਼ਦੂਰ ਆਪ ਜੀ ਦੇ ਹੀ ਲਗਾਏ ਹੋਏ ਸੀ। ਆਪ ਨੇ ਵਪਾਰਕ ਰਸਤੇ ਅਫਗਾਨਿਸਤਾਨ ਤੋਂ ਦਿੱਲੀ ਤੱਕ ਕਈ ਖੂਹ ਅਤੇ ਸਰਾਵਾਂ ਬਣਾਈਆਂ ਸਨ। ਆਪ ਜੀ ਦੇ 6 ਪੁੱਤਰ ਅਤੇ ਇੱਕ ਬੇਟੀ ਸੀ। ਬੇਟੀ ਦਾ ਵਿਆਹ 1659 ਈਸਵੀ ਵਿੱਚ ਭਾਈ ਮਨੀ ਸਿੰਘ ਜੀ ਨਾਲ ਹੋਇਆ ਤੇ ਜਿਨ੍ਹਾਂ ਦੇ ਪਰਿਵਾਰ ਚੋਂ ਕਈ ਪੁੱਤਰ ਅਤੇ ਪੋਤਰੇ ਦੋਹਤਰੇ ਸ਼ਹੀਦ ਹੋਏ ਤੇ ਸਾਰੇ ਹੀ ਬੇਟੇ ਗੁਰੂ ਸਾਹਿਬ ਵੱਲੋਂ ਮੁਗਲਾਂ ਨਾਲ ਜੰਗਾਂ ਵਿੱਚ ਸ਼ਹੀਦ ਹੋਏ। ਆਪ ਜੀ ਦੇ ਹਿਰਦੇ ਵਿੱਚ ਗੁਰੂ ਘਰ ਦੇ ਪ੍ਰਤੀ ਬਹੁਤ ਸ਼ਰਧਾ ਸੀ। ਦੂਜੇ ਪਾਸੇ ਖਾਨਦਾਨੀ ਵਪਾਰ ਕਰਕੇ ਹਕੂਮਤ ਨਾਲ ਵੀ ਰਾਬਤਾ ਚੰਗਾ ਸੀ। ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੇ ਸੰਬੰਧ ਵਿੱਚ ਦਿੱਲੀ ਦੇ ਸਿੱਖਾਂ ਨਾਲ ਹੋਈ ਬੈਠਕ ਵਿੱਚ ਆਪ ਜੀ ਦੇ ਸੇਵਾ ਸਰੀਰ ਦੀ ਸੰਭਾਲ ਕਰਨ ਦੀ ਲੱਗੀ ਸੀ ਤੇ ਆਪ ਜੀ ਨੇ ਕਾਬਲ, ਕੰਧਾਰ, ਅਫਗਾਨਿਸਤਾਨ ਤੋਂ ਮਾਲ ਲੈ ਕੇ ਆਏ ਬੈਲ ਗੱਡੀਆਂ ਦੇ ਕਾਫਲੇ ਨੂੰ ਦਿੱਲੀ ਤੋਂ ਬਾਹਰ ਸਰਾਏ ਬੰਜਾਰਾ ਵਿੱਚ ਟਿਕਾਣਾ ਕੀਤਾ ਹੋਇਆ ਸੀ।
ਹਕੂਮਤ ਵੱਲੋਂ ਦਹਿਸ਼ਤ ਪੈਦਾ ਕਰਨ ਲਈ ਐਲਾਨ ਕੀਤਾ ਗਿਆ ਸੀ ਕਿ ਸ਼ਹੀਦ ਕਰਨ ਤੋਂ ਬਾਅਦ ਗੁਰੂ ਸਾਹਿਬ ਦੇ ਸਰੀਰ ਨੂੰ ਚੁੱਕਣ ਦਾ ਕੋਈ ਹਿਆ ਨਾ ਕਰੇ, ਤਾਂ ਜੋ ਲੋਕਾਂ ਵਿੱਚ ਡਰ ਬਣਿਆ ਰਹੇ ਕਿ ਜੋ ਵੀ ਹਕੂਮਤ ਦੇ ਖਿਲਾਫ ਜਾਏਗਾ, ਉਸ ਦਾ ਇਹੀ ਹਸ਼ਰ ਹੋਏਗਾ। ਜਿਵੇਂ ਹੀ ਗੁਰੂ ਸਾਹਿਬ ਦੀ ਸ਼ਹਾਦਤ ਹੋਈ, ਲੋਕਾਂ ਵਿੱਚ ਹਾਹਾਕਾਰ ਮਚ ਗਈ। ਮੌਸਮ ਨੇ ਵੀ ਸਾਥ ਦਿੱਤਾ, ਇੱਕਦਮ ਹਨੇਰੀ ਚੱਲੀ। ਉਸੇ ਹਨੇਰੀ ਵਿੱਚ ਲੱਖੀ ਸ਼ਾਹ ਵਣਜਾਰਾ ਜੀ ਨੇ ਬੈਲ ਗੱਡੀਆਂ ਦੇ ਕਾਫਲੇ ਦਾ ਰੁੱਖ ਚਾਂਦਨੀ ਚੌਕ ਵੱਲ ਕਰ ਦਿੱਤਾ ਤੇ ਉਸੇ ਘੱਟੇ ਮਿੱਟੀ ਦੀ ਹਨੇਰੀ ਵਿੱਚ ਪੂਰੀ ਦਲੇਰੀ, ਚੁਸਤੀ ਤੇ ਨਿਧੜਕਤਾ ਨਾਲ ਗੁਰੂ ਸਾਹਿਬ ਦੇ ਧੜ ਨੂੰ ਇੱਕ ਰੂੰ ਦੇ ਗੱਡੇ ਵਿੱਚ ਪਾ ਕੇ ਆਪਣੇ ਘਰ ਲੈ ਗਏ। ਪ੍ਰਸ਼ਾਸਨ ਵੇਖਦਾ ਰਹਿ ਗਿਆ। ਇਹ ਇਤਿਹਾਸਕ ਹਵਾਲਾ ਇਸ ਗੱਲ ਦਾ ਵੀ ਦ੍ਰਿਸ਼ਟਾਂਤ ਦਿੰਦਾ ਹੈ ਕਿ ਗੁਰੂ ਜੀ ਕਰਾਮਾਤ ਨਹੀਂ ਦਿਖਾਉਂਦੇ, ਕਿਉਂਕਿ ਕਰਾਮਾਤ ਨਾਮ ਕਹਿਰ ਦਾ ਹੈ, ਪਰ ਅਕਾਲ ਪੁਰਖ ਆਪਣੇ ਸੇਵਕਾਂ ਦੀ ਲਾਜ ਰੱਖਣ ਲਈ ਸਭ ਕੁਝ ਕਰਨ ਦੇ ਸਮਰੱਥ ਹੈ। ਲੱਖੀ ਸ਼ਾਹ ਜੀ ਨੇ ਗੁਰੂ ਸਾਹਿਬ ਜੀ ਦੇ ਸਰੀਰ ਨੂੰ, ਧੜ ਨੂੰ ਆਪਣੇ ਘਰ ਵਿੱਚ ਸਨਮਾਨ ਸਹਿਤ ਰੱਖਿਆ। ਆਪਣੇ ਵਪਾਰ ਦੇ ਪਸਾਰੇ, ਆਪਣੀ ਜਾਇਦਾਦ, ਸਰਕਾਰ ਨਾਲ ਸੰਬੰਧਾਂ ਦੀ ਪਰਵਾਹ ਨਾ ਕਰਦੇ ਹੋਏ ਆਪਣੇ ਘਰ ਵਿੱਚ ਚਿਖਾ ਬਣਾ ਕੇ ਅੱਗ ਲਾ ਦਿੱਤੀ ਅਤੇ ਰੌਲਾ ਪਾ ਦਿੱਤਾ ਕਿ ਘਰ ਨੂੰ ਅੱਗ ਲੱਗ ਗਈ। ਆਪ ਜੀ ਵੱਲੋਂ ਆਪਣੇ ਪਰਿਵਾਰ ਲਈ ਗੁਰੂ ਘਰ ਪ੍ਰਤੀ ਸਮਰਪਣ ਦਾ ਹੀ ਨਤੀਜਾ ਸੀ ਕਿ ਆਪ ਜੀ ਦੇ 6 ਦੇ 6 ਪੁੱਤਰਾਂ ਨੂੰ ਗੁਰੂ ਸਾਹਿਬ ਵੱਲੋਂ ਜੰਗਾਂ ਵਿੱਚ ਹਿੱਸਾ ਲਿਆ ਤੇ ਸ਼ਹੀਦੀਆਂ ਪਾਈਆਂ। ਆਪ ਜੀ ਦੀ ਇੱਕੋ ਪੁੱਤਰੀ, ਜਿਸ ਦਾ ਵਿਆਹ ਭਾਈ ਮਨੀ ਸਿੰਘ ਜੀ ਨਾਲ ਹੋਇਆ, ਜਿਨ੍ਹਾਂ ਦੇ ਘਰ ਸ਼ਹੀਦਾਂ ਦਾ ਪ੍ਰਵਾਹ ਚੱਲਦਾ ਰਿਹਾ। ਈਸਵੀ ਸੰਨ 1680 ਵਿੱਚ ਆਪ ਜੀ ਨੇ ਸਰੀਰ ਤਿਆਗ ਦਿੱਤਾ। ਜਦੋਂ ਹਕੂਮਤ ਨੂੰ ਇਹ ਸਾਰੀ ਘਟਨਾ ਦਾ ਪਤਾ ਲੱਗਾ ਤਾਂ ਉਸਨੇ ਸਾਰੇ ਘਰ ਅਤੇ ਵਪਾਰ ਨੂੰ ਤਹਿਸ ਨਹਿਸ ਕਰ ਦਿੱਤਾ ਸੀ। ਜਦੋਂ ਬਾਬਾ ਬਘੇਲ ਸਿੰਘ ਜੀ ਨੇ ਦਿੱਲੀ ਜਿੱਤੀ ਅਤੇ ਲਾਲ ਕਿਲੇ ਦੇ ਕੇਸਰੀ ਨਿਸ਼ਾਨ ਸਾਹਿਬ ਲਹਿਰਾਇਆ, ਉਸ ਵਕਤ ਗੁਰੂ ਸਾਹਿਬ ਨਾਲ ਸੰਬੰਧ ਰੱਖਣ ਵਾਲੇ ਸਾਰੇ ਸਥਾਨਾਂ ਦੀ ਨਿਸ਼ਾਨਦੇਹੀ ਕਰਕੇ ਗੁਰਦੁਆਰਿਆਂ ਦੀ ਸਥਾਪਨਾ ਕੀਤੀ। ਉਸ ਸਮੇਂ ਹੀ ਇਸ ਸਥਾਨ ਤੇ ਗੁਰਦੁਆਰਾ ਰਕਾਬਗੰਜ ਸਾਹਿਬ ਦਾ ਨਿਰਮਾਣ ਕਰਵਾਇਆ ਗਿਆ। ਅੱਜ ਇੱਥੇ ਗੁਰਦੁਆਰਾ ਸਾਹਿਬ ਦੀ ਵਿਸ਼ਾਲ ਅਤੇ ਇਮਾਰਤ ਸੁਸ਼ੋਭਿਤ ਹੈ ਤੇ ਗੁਰਮਤਿ ਸਮਾਗਮਾਂ ਲਈ ਵਿਸ਼ਾਲ ਲੱਖੀ ਸ਼ਾਹ ਵਣਜਾਰਾ ਹਾਲ ਸਥਾਪਿਤ ਹੈ। ਇਹ ਲੇਖ ਵੀ ਬਿਰਜਿੰਦਰ ਪਾਲ ਸਿੰਘ ਜੀ ਦਾ ਲਿਖਿਆ ਹੋਇਆ, ਜੋ ਕਿ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵਿੱਚ ਚੀਫ ਆਰਗੇਨਾਈਜ਼ਰ ਨੇ।